ਪੰਜਾਬ ਸਰਕਾਰ ਦੀਆਂ ਜਿਹੜੀਆਂ ਸਖਤ ਹਦਾਇਤਾਂ ਤੇ ਸਾਡੇ ਜਿਹੜੇ ਸੀਨੀਅਰ ਅਫਸਰ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਅੱਜ ਜਿਹੜੀ ਹੌਟ ਸਪੌਟ ਜਗ੍ਹਾ ਵਾ, ਉਹਨਾਂ ਦੇ ਉੱਤੇ ਜਿਹੜਾ ਇਹ ਕੈਸ ਆਪਰੇਸ਼ਨ ਜਿਹੜਾ ਵਾ ਕੀਤਾ ਜਾ ਰਿਹਾ ਵਾ। ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਦੇ ਵਿੱਚ ਮਤਲਬ ਕੀਤਾ ਜਾ ਰਿਹਾ। ਜਿਹੜੇ ਜਿਹੜੇ ਵੀ ਆਪਣਾ ਪੈਡੂਲਰ ਨੇ ਜਾਂ ਡਰੱਗ ਸਮਗਲਰ ਆ, ਉਹ ਉਹਨਾਂ ਦੀਆਂ ਲਿਸਟਾਂ ਬਣੀਆਂ, ਉਹਨਾਂ ਦੇ ਘਰਾਂ ਤੇ ਅਸੀਂ ਰੇਡ ਕਰ ਰਹੇ ਹਾਂ। ਇਹ ਸਾਰਾ ਨਸ਼ੇ ਨੂੰ ਰੋਕਣ ਵਾਸਤੇ ਜਿਹੜਾ ਵਾ ਸਾਰਾ ਆਪਰੇਸ਼ਨ ਕੀਤਾ ਜਾ ਰਿਹਾ।
ਕਿਹੜੀ ਕਿਹੜੀ ਬਸਤੀਆਂ ਤੁਸੀਂ ਕਰ ਰਹੇ ਹੋ?
ਕਿਹੜੀ ਕਿਹੜੀ ਆ?
ਆਵਾ ਬਸਤੀ ਭੱਟੀਆਂ ਵਾਲੀ।
ਆਵਾ ਬਸਤੀ ਭੱਟੀਆਂ ਵਾਲੀ ਤੇ ਹੋਰ ਵੀ ਜਿਹੜੀਆਂ ਵੀ ਹੌਟ ਸਪੌਟ ਜਗ੍ਹਾ ਨੇ, ਉੱਥੇ ਅਸੀਂ ਰੇਡ ਕਰ ਰਹੇ ਹਾਂ।
ਕਿੰਨੇ ਕੁ ਮੁਲਾਜ਼ਮਾਂ ਨਾਲ ਜੀ?
ਇਹ ਲਗਭਗ 150 ਦੇ ਕਰੀਬ ਮੁਲਾਜ਼ਮ ਆ ਜਿਹੜੇ ਸਾਰੇ ਕੈਸੋ ਆਪਰੇਸ਼ਨ ਕਰ ਰਹੇ ਹਾਂ।
ਸਰ, ਖਾਸ ਆਪਰੇਸ਼ਨ ਦੌਰਾਨ ਕੁਝ ਬਰਾਮਦ ਵੀ ਹੋਇਆ?
ਹਾਂਜੀ, ਅਜੇ ਸ਼ੁਰੂ ਕੀਤਾ ਵਾ, ਕਰ ਰਹੇ ਆ, ਜ਼ਰੂਰ ਇੱਥੇ ਬਰਾਮਦਗੀ ਹੋਏਗੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜੀ?
ਇਹ 4 ਤੋਂ 8 ਵਜੇ ਤੱਕ।
ਸਰ, ਸ਼ਹਿਰ ਵਿੱਚ ਤਾਂ ਖਾਸ ਆਪਰੇਸ਼ਨ ਚੱਲ ਰਿਹਾ ਹੈ ਕਿ ਦਿਹਾਤੀ ਏਰੀਆ ਵੀ ਚੱਲ ਰਿਹਾ ਜੀ?
ਹਾਂਜੀ, ਸਾਰੇ ਜ਼ਿਲ੍ਹੇ ਦੇ ਵਿੱਚ, ਦਿਹਾਤੀ 'ਚ ਵੀ, ਸ਼ਹਿਰੀ ਏਰੀਏ 'ਚ ਵੀ, ਸਾਰੇ ਥਾਂ ਦੇ ਉੱਤੇ ਜਿਹੜਾ ਕੈਸ ਆਪਰੇਸ਼ਨ 4 ਤੋਂ 8 ਚੱਲ ਰਿਹਾ। ਪੰਜਾਬ ਸਰਕਾਰ ਦੀਆਂ ਜਿਹੜੀਆਂ ਸਖਤ ਹਦਾਇਤਾਂ ਤੇ ਸਾਡੇ ਜਿਹੜੇ ਸੀਨੀਅਰ ਅਫਸਰ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਅੱਜ ਜਿਹੜੀ ਹੌਟ ਸਪੌਟ ਜਗ੍ਹਾ ਵਾ, ਉਹਨਾਂ ਦੇ ਉੱਤੇ ਜਿਹੜਾ ਇਹ ਕੈਸ ਆਪਰੇਸ਼ਨ ਜਿਹੜਾ ਵਾ ਕੀਤਾ ਜਾ ਰਿਹਾ ਵਾ। ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਦੇ ਵਿੱਚ ਮਤਲਬ ਕੀਤਾ ਜਾ ਰਿਹਾ। ਜਿਹੜੇ ਜਿਹੜੇ ਵੀ ਆਪਣਾ ਪੈਡੂਲਰ ਨੇ ਜਾਂ ਡਰੱਗ ਸਮਗਲਰ ਆ, ਉਹ ਉਹਨਾਂ ਦੀਆਂ ਲਿਸਟਾਂ ਬਣੀਆਂ, ਉਹਨਾਂ ਦੇ ਘਰਾਂ ਤੇ ਅਸੀਂ ਰੇਡ ਕਰ ਰਹੇ ਹਾਂ। ਇਹ ਸਾਰਾ ਨਸ਼ੇ ਨੂੰ ਰੋਕਣ ਵਾਸਤੇ ਜਿਹੜਾ ਵਾ ਸਾਰਾ ਆਪਰੇਸ਼ਨ ਕੀਤਾ ਜਾ ਰਿਹਾ।
ਕਿਹੜੀ ਕਿਹੜੀ ਬਸਤੀਆਂ ਤੁਸੀਂ ਕਰ ਰਹੇ ਹੋ?
ਕਿਹੜੀ ਕਿਹੜੀ ਆ?
ਆਵਾ ਬਸਤੀ ਭੱਟੀਆਂ ਵਾਲੀ।
ਆਵਾ ਬਸਤੀ ਭੱਟੀਆਂ ਵਾਲੀ ਤੇ ਹੋਰ ਵੀ ਜਿਹੜੀਆਂ ਵੀ ਹੌਟ ਸਪੌਟ ਜਗ੍ਹਾ ਨੇ, ਉੱਥੇ ਅਸੀਂ ਰੇਡ ਕਰ ਰਹੇ ਹਾਂ।
ਕਿੰਨੇ ਕੁ ਮੁਲਾਜ਼ਮਾਂ ਨਾਲ ਜੀ?
ਇਹ ਲਗਭਗ 150 ਦੇ ਕਰੀਬ ਮੁਲਾਜ਼ਮ ਆ ਜਿਹੜੇ ਸਾਰੇ ਕੈਸੋ ਆਪਰੇਸ਼ਨ ਕਰ ਰਹੇ ਹਾਂ।
ਸਰ, ਖਾਸ ਆਪਰੇਸ਼ਨ ਦੌਰਾਨ ਕੁਝ ਬਰਾਮਦ ਵੀ ਹੋਇਆ?
ਹਾਂਜੀ, ਅਜੇ ਸ਼ੁਰੂ ਕੀਤਾ ਵਾ, ਕਰ ਰਹੇ ਆ, ਜ਼ਰੂਰ ਇੱਥੇ ਬਰਾਮਦਗੀ ਹੋਏਗੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜੀ?
ਇਹ 4 ਤੋਂ 8 ਵਜੇ ਤੱਕ।
ਸਰ, ਸ਼ਹਿਰ ਵਿੱਚ ਤਾਂ ਖਾਸ ਆਪਰੇਸ਼ਨ ਚੱਲ ਰਿਹਾ ਹੈ ਕਿ ਦਿਹਾਤੀ ਏਰੀਆ ਵੀ ਚੱਲ ਰਿਹਾ ਜੀ?
ਹਾਂਜੀ, ਸਾਰੇ ਜ਼ਿਲ੍ਹੇ ਦੇ ਵਿੱਚ, ਦਿਹਾਤੀ 'ਚ ਵੀ, ਸ਼ਹਿਰੀ ਏਰੀਏ 'ਚ ਵੀ, ਸਾਰੇ ਥਾਂ ਦੇ ਉੱਤੇ ਜਿਹੜਾ ਕੈਸ ਆਪਰੇਸ਼ਨ 4 ਤੋਂ 8 ਚੱਲ ਰਿਹਾ। ਪੰਜਾਬ ਸਰਕਾਰ ਦੀਆਂ ਜਿਹੜੀਆਂ ਸਖਤ ਹਦਾਇਤਾਂ ਤੇ ਸਾਡੇ ਜਿਹੜੇ ਸੀਨੀਅਰ ਅਫਸਰ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਅੱਜ ਜਿਹੜੀ ਹੌਟ ਸਪੌਟ ਜਗ੍ਹਾ ਵਾ, ਉਹਨਾਂ ਦੇ ਉੱਤੇ ਜਿਹੜਾ ਇਹ ਕੈਸ ਆਪਰੇਸ਼ਨ ਜਿਹੜਾ ਵਾ ਕੀਤਾ ਜਾ ਰਿਹਾ ਵਾ। ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਦੇ ਵਿੱਚ ਮਤਲਬ ਕੀਤਾ ਜਾ ਰਿਹਾ। ਜਿਹੜੇ ਜਿਹੜੇ ਵੀ ਆਪਣਾ ਪੈਡੂਲਰ ਨੇ ਜਾਂ ਡਰੱਗ ਸਮਗਲਰ ਆ, ਉਹ ਉਹਨਾਂ ਦੀਆਂ ਲਿਸਟਾਂ ਬਣੀਆਂ, ਉਹਨਾਂ ਦੇ ਘਰਾਂ ਤੇ ਅਸੀਂ ਰੇਡ ਕਰ ਰਹੇ ਹਾਂ। ਇਹ ਸਾਰਾ ਨਸ਼ੇ ਨੂੰ ਰੋਕਣ ਵਾਸਤੇ ਜਿਹੜਾ ਵਾ ਸਾਰਾ ਆਪਰੇਸ਼ਨ ਕੀਤਾ ਜਾ ਰਿਹਾ।
ਕਿਹੜੀ ਕਿਹੜੀ ਬਸਤੀਆਂ ਤੁਸੀਂ ਕਰ ਰਹੇ ਹੋ?
ਕਿਹੜੀ ਕਿਹੜੀ ਆ?
ਆਵਾ ਬਸਤੀ ਭੱਟੀਆਂ ਵਾਲੀ।
ਆਵਾ ਬਸਤੀ ਭੱਟੀਆਂ ਵਾਲੀ ਤੇ ਹੋਰ ਵੀ ਜਿਹੜੀਆਂ ਵੀ ਹੌਟ ਸਪੌਟ ਜਗ੍ਹਾ ਨੇ, ਉੱਥੇ ਅਸੀਂ ਰੇਡ ਕਰ ਰਹੇ ਹਾਂ।
ਕਿੰਨੇ ਕੁ ਮੁਲਾਜ਼ਮਾਂ ਨਾਲ ਜੀ?
ਇਹ ਲਗਭਗ 150 ਦੇ ਕਰੀਬ ਮੁਲਾਜ਼ਮ ਆ ਜਿਹੜੇ ਸਾਰੇ ਕੈਸੋ ਆਪਰੇਸ਼ਨ ਕਰ ਰਹੇ ਹਾਂ।
ਸਰ, ਖਾਸ ਆਪਰੇਸ਼ਨ ਦੌਰਾਨ ਕੁਝ ਬਰਾਮਦ ਵੀ ਹੋਇਆ?
ਹਾਂਜੀ, ਅਜੇ ਸ਼ੁਰੂ ਕੀਤਾ ਵਾ, ਕਰ ਰਹੇ ਆ, ਜ਼ਰੂਰ ਇੱਥੇ ਬਰਾਮਦਗੀ ਹੋਏਗੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜੀ?
ਇਹ 4 ਤੋਂ 8 ਵਜੇ ਤੱਕ।
ਸਰ, ਸ਼ਹਿਰ ਵਿੱਚ ਤਾਂ ਖਾਸ ਆਪਰੇਸ਼ਨ ਚੱਲ ਰਿਹਾ ਹੈ ਕਿ ਦਿਹਾਤੀ ਏਰੀਆ ਵੀ ਚੱਲ ਰਿਹਾ ਜੀ?
ਹਾਂਜੀ, ਸਾਰੇ ਜ਼ਿਲ੍ਹੇ ਦੇ ਵਿੱਚ, ਦਿਹਾਤੀ 'ਚ ਵੀ, ਸ਼ਹਿਰੀ ਏਰੀਏ 'ਚ ਵੀ, ਸਾਰੇ ਥਾਂ ਦੇ ਉੱਤੇ ਜਿਹੜਾ ਕੈਸ ਆਪਰੇਸ਼ਨ 4 ਤੋਂ 8 ਚੱਲ ਰਿਹਾ।